ਹਰ ਇੱਕ ਸਿੱਖ ਲਈ ਇਹ ਲਾਜ਼ਮੀ ਹੈ ਕਿ ਉਹ ਕਰਮਾਂ ਦੇ ਗੇੜ ਵਿੱਚੋਂ ਨਿਕਲਣ ਵਾਸਤੇ ਆਪਣੇ ਗੁਰੂ ਦੇ ਘਰ ਧਾਰਮਿਕ ਜਨਮ ਲਵੇ, ਨਹੀਂ ਤਾਂ ਉਸ ਦਾ ਕੋਈ ਬਚਾਅ ਨਹੀਂ ਹੈ। ਧਾਰਮਿਕ ਜਨਮ ਲੈਣ ਦਾ ਇੱਕੋ ਹੀ ਤਰੀਕਾ ਹੈ ਕਿ ਗੁਰੂ ਜੀ ਦੀ ਚਰਨ ਸ਼ਰਨ ਜਾ ਕੇ ਗੁਰੂ ਇੱਛਾ ਅਨੁਸਾਰ ਦੀਖਿਅਤ ਸਿੱਖ ਬਣੋ। ਸਤਿਗੁਰ ਕੈ ਜਨਮੇ ਗਵਨ ਮਿਟਾਇਆ। ਅੰਮ੍ਰਿਤ ਛਕ ਕੇ ਹਰੇਕ ਸਿੱਖ ਦਸਮ ਪਾਤਸ਼ਾਹ ਜੀ ਦੇ ਘਰ ਵਿੱਚ ਪੁਨਰ ਜਨਮ ਅਰਥਾਤ ਧਾਰਮਿਕ ਜਨਮ ਲੈਂਦਾ ਹੈ। ਅੰਮ੍ਰਿਤ ਛਕਣ ਉਪਰੰਤ ਉਸ ਦਾ ਧਾਰਮਿਕ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਧਾਰਮਿਕ ਮਾਤਾ ਮਾਤਾ ਸਾਹਿਬ ਕੌਰ ਜੀ ਬਣ ਜਾਂਦੇ ਹਨ। ਵਾਸੀ ਅਨੰਦਪੁਰ ਸਾਹਿਬ ਦਾ ਹੋ ਜਾਂਦਾ ਹੈ ਤੇ ਨਾਮ ਸਿੰਘ ਹੋ ਜਾਂਦਾ ਹੈ। ਉਹ ਗੁਰੂ ਕਾ ਤੇ ਗੁਰੂ ਉਸ ਦਾ ਹੋ ਜਾਂਦਾ ਹੈ। ਉਹ ਸਾਂਝੇ ਪੰਥਕ ਜੀਵਨ ਵਿੱਚ ਆਪਣੀ ਸਾਂਝ ਰੱਖਣ ਲੱਗ ਪੈਂਦਾ ਹੈ ਅਤੇ ਉਸ ਜੀਵਨ ਅਨੁਸਾਰ ਉਹ ਆਪਣੇ ਆਪ ਕੇਸਧਾਰੀ ਹੋ ਜਾਂਦਾ ਹੈ। ਧਾਰਮਿਕ ਜੀਵਨ ਵਿੱਚ ਸ਼ੰਕਾ ਕੋਈ ਥਾਂ ਨਹੀਂ ਰੱਖਦੀ। ਦੈਨਿਕ ਜੀਵਨ ਵਿੱਚ ਧਰਮ ਕੁਝ ਵਿਸ਼ੇਸ਼ ਲੀਹਾਂ ਉੱਪਰ ਤੇ ਮਿਆਰਾਂ ਦੇ ਉੱਤੇ ਆਧਾਰਿਤ ਹੁੰਦਾ ਹੈ। ਇਹ ਆਪਣੇ ਆਪ ਵਿੱਚ ਹਰ ਪੱਖੋਂ ਸੰਪੂਰਨ ਅਤੇ ਆਦਰਸ਼ਕ ਹੋਣਾ ਚਾਹੀਦਾ ਹੈ। ਸੁਭਾਵਿਕ ਤੌਰ ਤੇ ਕੇਵਲ ਗੁਰੂ ਦਾ ਜੀਵਨ ਹੀ ਅਤਿਅੰਤ ਮੁਕੰਮਲ ਤੇ ਉੱਚ ਕੋਟੀ ਦਾ ਹੈ। ਗੁਰੂ ਜੀ ਨੇ ਕਿਹਾ, ਜੀਵਨ ਜਿਉਂਦਿਆਂ ਵਿਸ਼ਵ ਸਮੱਸਿਆਵਾਂ ਦਾ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਹੈ। ਦੁਨੀਆ ਤੋਂ ਉਪਰਾਮ ਨਹੀਂ ਹੋਣਾ। ਦੁਨੀਆ ਵਿੱਚ ਰਹਿੰਦਿਆਂ ਹੋਇਆਂ ਕਲਮ ਵਾਂਗ ਅਲੇਪ ਰਹਿਣਾ। ਗੁਰੂ ਜੀ ਨੇ ਆਪਣੇ ਜੀਵਨ ਵਿੱਚ ਉਸ ਕੇਸਾਂ ਧਾਰੀ ਅਕਾਲ ਪੁਰਖ ਦੇ ਸਰਗੁਣ ਰੂਪ ਨੂੰ ਅਪਣਾਇਆ ਹੈ ਅਤੇ ਆਪਣੇ ਚੇਲਿਆਂ ਨੂੰ ਹੂ ਬਹੂ ਉਸ ਰੂਪ ਤੇ ਤੁਰਨ ਲਈ ਆਗਿਆ ਬਖਸ਼ੀ ਹੈ। ਇਸੇ ਨੂੰ ਹੀ ਅਕਾਲ ਪੁਰਖ ਦੀ ਰਜ਼ਾ ਵਿੱਚ ਚੱਲਣਾ ਆਖਿਆ ਜਾ ਸਕਦਾ ਹੈ।